ਤੇ ਕਈ ਰਿਟਾਇਰ ਹੋਣ ਵਾਲੇ ਨੇ। ਇਹਨਾਂ ਕਾਮਿਆਂ ਦੀ ਬਦੌਲਤ ਉਸ ਥਰਮਲ ਪਲਾਂਟ ਦੇ ਵਿੱਚ ਬਿਜਲੀ ਦੀ ਪੈਦਾਵਾਰ ਹੈ, ਉਹ ਮਾਨ ਸਾਹਿਬ ਦੀ ਪਾਲਿਸੀ ਦੇ ਮੁਤਾਬਕ ਵਧੀ ਹੈ, ਜਿਹੜੀ ਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਪਲਾਂਟਾਂ ਨੂੰ ਵੇਚਣ ਤੇ ਲਾਤਾ ਸੀਗਾ। ਤਨਖਾਹ ਹੈ, ਉਹ ਅੱਜ ਦੇ ਸਮੇਂ ਦੇ ਮੁਤਾਬਕ ਵਧਾਈ ਜਾਵੇ ਔਰ ਨਾਲ ਹੀ ਜਾਂ ਕੋਈ ਹੋਰ ਤਰੀਕਾ ਇਹਨਾਂ ਨੂੰ ਐਡਜਸਟ ਕਰਨ ਦਾ ਲੱਭਿਆ ਜਾਵੇ, ਕਿਉਂਕਿ 75 ਦੇ ਕਰੀਬ। ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ ਮਾਣਯੋਗ ਬਿਜਲੀ ਮੰਤਰੀ ਜੀ ਦਾ ਧਿਆਨ Guru Gobind Singh Super Thermal Plant Ropar ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰਦੇ 1000 ਕਾਮਿਆਂ ਦੇ ਵੱਲ ਲਿਆਉਣਾ ਚਾਹੁੰਦਾ, ਜਿਹੜੇ ਕਿ ਕਰੀਬ 25 25, 30 30 ਸਾਲ ਤੋਂ ਆਊਟਸੋਰਸਿੰਗ ਦੇ ਰਾਹੀਂ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ। ਕਈ ਉਹਨਾਂ ਚੋਂ ਰਿਟਾਇਰ ਹੋ ਗਏ 10 12 ਹਜ਼ਾਰ ਤੇ, ਤੇ ਕਈ ਰਿਟਾਇਰ ਹੋਣ ਵਾਲੇ ਨੇ। ਇਹਨਾਂ ਕਾਮਿਆਂ ਦੀ ਬਦੌਲਤ ਉਸ ਥਰਮਲ ਪਲਾਂਟ ਦੇ ਵਿੱਚ ਜਿਹੜੀ ਬਿਜਲੀ ਦੀ ਪੈਦਾਵਾਰ ਹੈ, ਉਹ ਮਾਨ ਸਾਹਿਬ ਦੀ ਪਾਲਿਸੀ ਦੇ ਮੁਤਾਬਕ ਵਧੀ ਹੈ, ਜਿਹੜੀ ਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਪਲਾਂਟਾਂ ਨੂੰ ਵੇਚਣ ਤੇ ਲਾਤਾ ਸੀਗਾ। ਇਹਨਾਂ ਕਾਮਿਆਂ ਦੀ ਮਿਹਨਤ ਦੀ ਬਦੌਲਤ ਉਹ ਮੁੜ ਕੇ ਖੜੇ ਹੋਏ ਨੇ, ਉੱਥੇ ਪ੍ਰੋਡਕਸ਼ਨ ਵਧੀ ਹੈ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਤੁਹਾਡਾ ਧੰਨਵਾਦੀ ਵੀ ਹਾਂ ਕਿ ਤੁਸੀਂ ਥੋੜੇ ਜਿਹੇ ਪੈਸੇ ਤਾਂ ਉਹਨਾਂ ਦੇ ਵਧਾਏ ਹੈ, 1000 2000 ਰੁਪਈਆ, ਪਰ ਫਿਰ ਵੀ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ। ਸੋ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਇਹਨਾਂ ਕਾਮਿਆਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਦੀ ਜਿਹੜੀ ਤਨਖਾਹ ਹੈ, ਉਹ ਅੱਜ ਦੇ ਸਮੇਂ ਦੇ ਮੁਤਾਬਕ ਵਧਾਈ ਜਾਵੇ ਔਰ ਨਾਲ ਹੀ ਜਾਂ ਕੋਈ ਹੋਰ ਤਰੀਕਾ ਇਹਨਾਂ ਨੂੰ ਐਡਜਸਟ ਕਰਨ ਦਾ ਲੱਭਿਆ ਜਾਵੇ, ਕਿਉਂਕਿ 75 ਦੇ ਕਰੀਬ ਜਿਹੜੇ ਰਿਟਾਇਰਡ ਅਫਸਰ ਨੇ, ਉਹਨਾਂ ਨੂੰ ਦੁਬਾਰਾ ਕੰਮ ਤੇ ਉੱਥੇ ਰੱਖਿਆ ਗਿਆ ਮੋਟੀਆਂ ਤਨਖਾਹਾਂ ਤੇ। ਸੋ ਇਹ ਕੰਮ ਵੀ ਜਿਹੜਾ ਉਹਨਾਂ ਵਿੱਚੋਂ ਕੁਝ ਕਾਮਿਆਂ ਤੋਂ ਲਿਆ ਜਾ ਸਕਦਾ। ਇਸੇ ਤਰੀਕੇ ਦੇ ਨਾਲ ਉੱਥੇ ਕੋਲ ਹੈਂਡਲਿੰਗ ਪਲਾਂਟ ਦੇ ਵਿੱਚ 295, 295 ਵਰਕਰਾਂ ਦੀ ਲੋੜ ਹੈ। ਉਹਦੀ ਡਿਮਾਂਡ ਵੀ ਥਰਮਲ ਦੀ ਅਥਾਰਟੀ ਵੱਲੋਂ ਤੁਹਾਨੂੰ ਭੇਜੀ ਗਈ ਹੈ। ਇਹਨਾਂ ਵਿੱਚੋਂ ਕੁਝ ਨੂੰ ਉੱਥੇ ਵੀ ਐਡਜਸਟ ਕੀਤਾ ਜਾ ਸਕਦਾ। ਸੋ ਕੋਈ ਨਾ ਕੋਈ ਤਰੀਕਾ ਲੱਭ ਕੇ ਇਹ ਜਿਹੜੇ 1000 ਦੇ ਕਰੀਬ ਵਿਚਾਰੇ ਕਾਮੇ ਨੇ, ਕਰੀਬ 10 12 15 ਹਜ਼ਾਰ ਤੇ ਕੰਮ ਕਰ ਰਹੇ ਨੇ, ਇਹਨਾਂ ਬਾਰੇ ਸੋਚਿਆ ਜਾਵੇ ਤਾਂ ਕਿ ਇੱਕ ਹੈਂਡਸਮ ਜਿਹੜਾ ਸੈਲਰੀ ਹੈ, ਉਹ ਇਹਨਾਂ ਨੂੰ ਮਿਲ ਸਕੇ। ਕਿਰਪਾ ਕਰਕੇ ਮੰਤਰੀ ਸਾਹਿਬ ਜ਼ਰੂਰ ਧਿਆਨ ਦੇਣ।
Thank you. Doctor Vijay Singla ji.
Speaker ਸਾਹਿਬ, ਮੈਂ ਤੁਹਾਡੇ ਰਾਹੀਂ ਮਾਣਯੋਗ ਬਿਜਲੀ ਮੰਤਰੀ ਜੀ ਦਾ ਧਿਆਨ Guru Gobind Singh Super Thermal Plant Ropar ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰਦੇ 1000 ਕਾਮਿਆਂ ਦੇ ਵੱਲ ਲਿਆਉਣਾ ਚਾਹੁੰਦਾ, ਜਿਹੜੇ ਕਿ ਕਰੀਬ 25 25, 30 30 ਸਾਲ ਤੋਂ ਆਊਟਸੋਰਸਿੰਗ ਦੇ ਰਾਹੀਂ ਬਹੁਤ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ। ਕਈ ਉਹਨਾਂ ਚੋਂ ਰਿਟਾਇਰ ਹੋ ਗਏ 10 12 ਹਜ਼ਾਰ ਤੇ, ਤੇ ਕਈ ਰਿਟਾਇਰ ਹੋਣ ਵਾਲੇ ਨੇ। ਇਹਨਾਂ ਕਾਮਿਆਂ ਦੀ ਬਦੌਲਤ ਉਸ ਥਰਮਲ ਪਲਾਂਟ ਦੇ ਵਿੱਚ ਜਿਹੜੀ ਬਿਜਲੀ ਦੀ ਪੈਦਾਵਾਰ ਹੈ, ਉਹ ਮਾਨ ਸਾਹਿਬ ਦੀ ਪਾਲਿਸੀ ਦੇ ਮੁਤਾਬਕ ਵਧੀ ਹੈ, ਜਿਹੜੀ ਕਿ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਪਲਾਂਟਾਂ ਨੂੰ ਵੇਚਣ ਤੇ ਲਾਤਾ ਸੀਗਾ। ਇਹਨਾਂ ਕਾਮਿਆਂ ਦੀ ਮਿਹਨਤ ਦੀ ਬਦੌਲਤ ਉਹ ਮੁੜ ਕੇ ਖੜੇ ਹੋਏ ਨੇ, ਉੱਥੇ ਪ੍ਰੋਡਕਸ਼ਨ ਵਧੀ ਹੈ। ਸੋ ਭਾਵੇਂ ਕਿ ਪਿਛਲੇ ਸਮੇਂ 'ਚ ਤੁਹਾਡਾ ਧੰਨਵਾਦੀ ਵੀ ਹਾਂ ਕਿ ਤੁਸੀਂ ਥੋੜ੍ਹੇ ਜਿਹੇ ਪੈਸੇ ਤਾਂ ਉਹਨਾਂ ਦੇ ਵਧਾਏ ਹੈ, 1000 2000 ਰੁਪਈਆ, ਪਰ ਫਿਰ ਵੀ ਉਹਨਾਂ ਦੀ ਤਨਖਾਹ ਬਹੁਤ ਘੱਟ ਹੈ। ਸੋ ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਇਹਨਾਂ ਕਾਮਿਆਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਦੀ ਜਿਹੜੀ ਤਨਖਾਹ ਹੈ ਉਹ ਅੱਜ ਦੇ ਸਮੇਂ ਦੇ ਮੁਤਾਬਕ ਵਧਾਈ ਜਾਵੇ ਔਰ ਨਾਲ ਹੀ ਜਾਂ ਕੋਈ ਹੋਰ ਤਰੀਕਾ ਇਹਨਾਂ ਨੂੰ ਐਡਜਸਟ ਕਰਨ ਦਾ ਲੱਭਿਆ ਜਾਵੇ, ਕਿਉਂਕਿ 75 ਦੇ ਕਰੀਬ ਜਿਹੜੇ ਰਿਟਾਇਰਡ ਅਫਸਰ ਨੇ, ਉਹਨਾਂ ਨੂੰ ਦੁਬਾਰਾ ਕੰਮ ਤੇ ਉੱਥੇ ਰੱਖਿਆ ਗਿਆ ਮੋਟੀਆਂ ਤਨਖਾਹਾਂ ਤੇ। ਸੋ ਇਹ ਕੰਮ ਵੀ ਜਿਹੜਾ ਉਹਨਾਂ ਵਿੱਚੋਂ ਕੁਝ ਕਾਮਿਆਂ ਤੋਂ ਲਿਆ ਜਾ ਸਕਦਾ। ਇਸੇ ਤਰੀਕੇ ਦੇ ਨਾਲ ਉੱਥੇ ਕੋਲ ਹੈਂਡਲਿੰਗ ਪਲਾਂਟ ਦੇ ਵਿੱਚ 295, 295 ਵਰਕਰਾਂ ਦੀ ਲੋੜ ਹੈ। ਉਹਦੀ ਡਿਮਾਂਡ ਵੀ ਥਰਮਲ ਦੀ ਅਥਾਰਟੀ ਵੱਲੋਂ ਤੁਹਾਨੂੰ ਭੇਜੀ ਗਈ ਹੈ। ਇਹਨਾਂ ਵਿੱਚੋਂ ਕੁਝ ਨੂੰ ਉੱਥੇ ਵੀ ਐਡਜਸਟ ਕੀਤਾ ਜਾ ਸਕਦਾ। ਸੋ ਕੋਈ ਨਾ ਕੋਈ ਤਰੀਕਾ ਲੱਭ ਕੇ ਇਹ ਜਿਹੜੇ 1000 ਦੇ ਕਰੀਬ ਵਿਚਾਰੇ ਕਾਮੇ ਨੇ, ਕਰੀਬ 10, 12, 15 ਹਜ਼ਾਰ ਤੇ ਕੰਮ ਕਰ ਰਹੇ ਨੇ, ਇਹਨਾਂ ਬਾਰੇ ਸੋਚਿਆ ਜਾਵੇ ਤਾਂ ਕਿ ਇੱਕ ਹੈਂਡਸਮ ਜਿਹੜਾ ਸੈਲਰੀ ਹੈ ਉਹ ਇਹਨਾਂ ਨੂੰ ਮਿਲ ਸਕੇ। ਕਿਰਪਾ ਕਰਕੇ ਮੰਤਰੀ ਸਾਹਿਬ ਜ਼ਰੂਰ ਧਿਆਨ ਦੇਣ।
Thank you. Doctor Vijay Singla ji.